ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ ਹਾਂ ਪਠਾਨਾਂ ਤੇ ਖਾਲਸੇ ਦੀ ਪਹਿਲੀ ਫਤਿਹ ਬਾਰੇ ਤੇ ਇਸ ਟੌਪਿਕ ਦੀ ਇਹ ਦੂਜੀ ਵੀਡੀਓ ਆ। ਇਸ ਦੇ ਦੋ ਦਿਨ ਬਾਅਦ ਤੇਰਾਂ ਜੁਲਾਈ ਸੰਨ ਅਠਾਰਾਂ ਸੌ ਤੇਰਾਂ ਨੂੰ ਸ਼ਮਸਾਬਾਦ ਦੇ ਲਾਗੇ ਭਾਰੀ ਅਫਗਾਨੀ ਲਸ਼ਕਰ ਇਕੱਠੇ ਹੋ ਗਏ ਤੇ ਜਿਸ ਵਿੱਚ ਸਵਾਰਾਂ ਦੇ ਦਸਤੇ ਮੁਹੰਮਦ ਖਾਨ ਦੇ ਤਹਿਤ ਵਿੱਚ ਸਨ ਤੇ ਪੈਦਲ ਅਤੇ ਤੋਪਖਾਨਿਆਂ ਦਾ ਪ੍ਰਬੰਧ ਸੀ, ਉਹ ਫਤਿਹ ਖਾਨ ਆਪ ਦੇਖ ਰਿਹਾ ਸੀ। ਇਹ ਲਸ਼ਕਰ ਬੜੇ ਬੜੇ ਜੋਸ਼ ਨਾਲ ਖਾਲਸਾ ਫੌਜ ਤੇ ਆ ਪਿਆ ਤੇ ਅੱਗੋਂ ਖਾਲਸਾ ਫੌਜ ਨੇ ਮੋਰਚਿਆਂ ਚੋਂ ਨਿਕਲ ਕੇ ਮੂੰਹ ਤੋੜਵਾਂ ਉੱਤਰ ਦਿੱਤਾ ਤੇ ਥੋੜ੍ਹੇ ਹੀ ਸਮੇਂ ਵਿੱਚ ਮੁਹੰਮਦ ਖਾਨ ਸਮਝ ਗਿਆ ਕਿ ਇਹ ਟਾਕਰਾ ਕਿਸੇ ਕਰੜੀ ਡਾਢੀ ਸ਼ਕਤੀ ਤੋਂ ਘੱਟ ਨਹੀਂ ਤੇ ਲੋਡੇ ਪੈਰ ਤੱਕ ਲੋਡੇ ਪੈਰ ਤੱਕ ਮੈਦਾਨ ਵਿੱਚ ਡਟੇ ਰਹੇ ਤੇ ਕੁਝ ਪਿੱਛੇ ਹਟੇ। ਤੇ ਜਦੋਂ ਖਾਲਸੇ ਨੇ ਮੈਦਾਨ ਵਿੱਚ ਅਫਗਾਨੀ ਫੌਜਾਂ ਦੇ ਪੈਰ ਲੜਖੜਾਉਂਦੇ ਵੇਖੇ ਤੇ ਉਹਨਾਂ ਨੇ ਜੋਸ਼ ਨਾਲ ਹੱਲਾ ਕੀਤਾ ਤੇ ਉਹ ਤਲਵਾਰ ਵਾਹੀ ਕਿ ਮੈਦਾਨ ਵਿੱਚ ਲੋਥਾਂ ਹੀ ਲੋਥਾਂ ਵਿਛ ਗਈਆਂ ਤੇ ਜਿਹੜੀ ਉਹਨਾਂ ਦੀ ਸਦਾ ਫਤਿਹਮੰਦ ਤਲਵਾਰ ਸੀ ਤੇ ਉਹ ਖਾਲਸਾ ਹੀ ਖਾਲਸਾ ਦੇ ਸ੍ਰੀ ਸਾਹਿਬ ਅੱਗੇ ਖੁੰਡੀ ਪੈ ਗਈ ਤੇ ਖੁੰਡੀ ਪੈ ਗਈ ਤੇ ਧਾਵੇ ਵਿੱਚ ਖਾਲਸੇ ਦਾ ਜੋਸ਼ ਪਲੋ ਪਲੀ ਇੰਨਾ ਵਧਿਆ ਕਿ ਮੁਹੰਮਦ ਖਾਨ ਦੇ ਜ਼ਖਮੀ ਹੋਣ ਦੀ ਖਬਰ ਸੁਣੀ ਤੇ ਉਹਨਾਂ ਦੇ ਦੂਜੀ ਵਾਰ ਪੈਰ ਫਿਰ ਲੜਖੜਾ ਗਏ ਤੇ ਲੜਖੜਾਏ ਤੇ ਇਹ ਗੱਲ ਫੈਲ ਗਈ ਕਿ ਮੁਹੰਮਦ ਖਾਨ ਮਾਰਿਆ ਗਿਆ ਤੇ ਜਿਹੜੀ ਅਫਗਾਨੀ ਫੌਜ ਸੀ ਉਹਨਾਂ ਦੇ ਹੌਸਲੇ ਟੁੱਟ ਗਏ ਤੇ ਉਹ ਮੈਦਾਨ ਛੱਡ ਕੇ ਭੱਜ ਨਿਕਲੇ। ਤੇ ਖਾਲਸੇ ਨੇ ਇਹਨਾਂ ਦੂਰ ਤੱਕ ਪਿੱਛਾ ਕੀਤਾ ਤੇ ਕੁਝ ਸੈਂਕੜੇ ਠਾਠਾਂ ਮਾਰਦੇ ਅਟਕ ਦੇ ਦਰਿਆ ਵਿੱਚ ਛਾਲਾਂ ਮਾਰ ਗਏ ਤੇ ਕੁਛ ਨੂੰ ਬੰਦੀ ਬਣਾ ਲਿਆ ਤੇ ਜੇ ਬੰਦੀ ਬਣਾ ਲਿਆ ਤੇ ਅਟਕ ਦੇ ਦਰਿਆ ਦਰਿਆ ਤੱਕ ਸਾਰੇ ਇਲਾਕੇ ਤੇ ਖਾਲਸੇ ਦਾ ਅਧਿਕਾਰ ਹੋ ਗਿਆ ਤੇ ਖਾਲਸੇ ਦਾ ਅਧਿਕਾਰ ਹੋ ਗਿਆ ਸੀ। ਤੇ ਇਹ ਜਿਹੜੀ ਫਤਿਹ ਇਤਿਹਾਸ ਵਿੱਚ ਅਫਗਾਨਾਂ ਤੇ ਖਾਲਸੇ ਦੀ ਪਹਿਲੀ ਫਤਿਹ ਸੀ ਤੇ ਜੋ ਸਿੰਘਾਂ ਨੇ ਪਠਾਨਾਂ ਦੇ ਖੁੱਲ੍ਹੇ ਮੈਦਾਨ ਵਿੱਚ ਪਾਈ ਸੀ। ਤੇ ਇਹ ਸੀ ਆਪਣੀ ਵੀਡੀਓ ਦਾ ਇਤਿਹਾਸ। ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਕਮੈਂਟ ਲਾਈਕ ਜ਼ਰੂਰ ਕਰਕੇ ਦੱਸਿਆ ਕਰੋ ਤੇ ਆਪਣਾ ਚੈਨਲ ਇਤਿਹਾਸਿਕ ਸਾਰੇ ਜਾਣੇ ਜ਼ਰੂਰ ਸਬਸਕ੍ਰਾਈਬ ਕਰੋ, ਸਪੋਰਟ ਕਰੋ।